ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਤੇ। ਅੱਜ ਦੀ ਵੀਡੀਓ ਪਿੰਡ ਹਿੰਮਤਪੁਰਾ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਮੋਗਾ। ਠੀਕ ਹੈ ਜੀ, ਬਾਈ ਕੋਲ ਗਾਂ ਵਿਕਾਊ ਆ, ਫਾਰਮ ਬਾਈ ਦਾ, ਫਾਰਮ ਵਾਲੀ ਗਾਂ। ਠੀਕ ਹੈ ਜੀ, ਫਾਰਮ ਤੁਸੀਂ ਦੇਖ ਹੀ ਸਕਦੇ ਹੋ ਤੇ ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਜੇ ਕਿਸੇ ਬਾਈ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਠੀਕ ਹੈ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫਾਲੋਅਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਆ ਭਰਾ ਬਾਈ ਨਾਲ ਗੱਲਬਾਤ, ਲੈਣੇ ਜੀ ਜਾਣਕਾਰੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਦੱਸੋ ਜੀ ਆਪਣਾ।
ਨਾਮ ਬਲਜਿੰਦਰ ਸਿੰਘ ਹੈ ਜੀ।
ਪਿੰਡ?
ਪਿੰਡ ਹਿੰਮਤਪੁਰਾ ਜੀ, ਮੋਗਾ ਜੀ।
ਜ਼ਿਲ੍ਹਾ? ਠੀਕ ਹੈ ਜੀ।
ਹਾਂਜੀ।
ਤੇ ਆਪਣਾ ਘਰ ਕਿਹੜੀ ਸਾਈਡ ਤੇ ਆ ਜਾਂਦਾ ਇੱਧਰ?
ਕਾਲਾ ਇਹ ਬਲਾਸਪੁਰ ਵੀ ਹਿੰਮਤਪੁਰ ਤੋਂ ਜਿਹੜੇ ਬਲਾਸਪੁਰ ਵਾਲੀ ਭੱਠਾਂ ਵਾਲੀ ਸੜਕ ਤੇ ਜੀ ਫਾਰਮ ਆ ਜੀ ਆਪਣਾ।
ਅੱਛਾ ਜੀ, ਠੀਕ ਹੈ ਜੀ।
ਹਾਂਜੀ, ਰਾਏ ਫਾਰਮ ਆ ਜੀ ਆਪਣਾ।
ਠੀਕ ਹੈ ਜੀ, ਰਾਏ ਫਾਰਮ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਹਾਂਜੀ ਬਾਈ ਜੀ, ਗਾਂ ਦੀ ਜਾਣਕਾਰੀ ਦਿਓ ਜੀ।
ਗਾਂ ਜੀ, ਗਾਂ ਤੀਜਾ ਸੂਆ ਸੂੰਦੀ ਹੈ ਜੀ।
ਹਾਂਜੀ,
ਆਪ ਇਹ 40 116 ਦੀ ਹੈ ਜੀ।
ਠੀਕ ਹੈ ਜੀ।
ਇਹਦੇ ਟੀਕਾ ਲੱਗਿਆ 50 053 ਦਾ ਸੈਗ ਦਾ ਟੀਕਾ ਲੱਗਿਆ ਜੀ।
ਠੀਕ ਹੈ ਜੀ।
ਹਾਂਜੀ।
ਤੇ ਪਿਛਲੇ ਸੂਏ ਦੁੱਧ ਕਿੰਨਾ ਸੀ ਬਾਈ ਇਹਦੇ?
ਇਹਦਾ 28 ਲੀਟਰ ਬਾਈ ਰਿਕਾਰਡ ਆ ਪਿਛਲੇ ਸੂਏ ਦਾ।
ਠੀਕ ਹੈ ਜੀ। ਤੇ ਰੇਟ ਭਰਾ ਦਾ?
ਰੇਟ ਬਾਈ ਫੋਨ ਤੇ ਕਰਾਂਗੇ।
ਠੀਕ ਹੈ, ਜਾਇਜ਼ ਹੀ ਹੋਊਗਾ?
ਹਾਂ, ਰੇਟ ਜਾਇਜ਼ ਹੋਊਗਾ ਦੋ
ਠੀਕ ਹੈ ਜੀ, ਤੋਰ ਦੋ ਭਰਾ। ਲਓ ਭਰਾ, ਪਿਛਲੇ ਸੂਏ 27 28 ਲੀਟਰ ਬਾਈ ਨੇ ਦੱਸਿਆ। ਦਿਨ ਕਿੰਨੇ ਦੱਸਿਆ ਜੀ ਬਾਕੀ?
ਦਿਨ ਇੱਕ ਹਫ਼ਤਾ ਬਾਕੀ ਹੈ ਜੀ।
ਇੱਕ ਹਫ਼ਤਾ ਬਾਕੀ। ਇਧਰ ਨੂੰ ਤੋਰ ਦੀ ਲੰਮੀ ਪਰੇ ਨੂੰ। ਲਓ ਜੀ, ਤੋਰਾ ਤਾਰਾ ਚੈੱਕ ਕਰ ਸਕਦੇ ਭਰਾ। ਡਬਲ ਗਾਂ, ਵਧੀਆ ਟੀਕਾ ਭਰਾ ਬਾਈ ਕਹਿੰਦਾ। ਲੇਵਾ ਲੂਵਾ ਤੁਸੀਂ ਦੇਖ ਸਕਦੇ ਹੋ। ਠੀਕ ਹੈ ਜੀ। ਲਓ ਜੀ, ਹਫ਼ਤਾ ਬਾਕੀ ਵਾਲੇ। ਲਿਓ ਭਰਾ, ਕਰਮਾਂ ਵਾਲੀ, ਕੱਦ ਕਾਠ ਵਧੀਆ, ਫੇਸ ਕੁਆਲਿਟੀ ਦੇਖ ਸਕਦੇ ਹੋ ਭਰਾ। ਤੋਰ ਲਓ ਭਰਾ ਇਧਰ ਨੂੰ। ਲਓ ਜੀ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ ਭਰਾ। ਠੀਕ ਹੈ ਜੀ। ਫਾਰਮ ਵਾਲੀ ਗਾਂ ਜਸਵੀਰ ਨੇ ਲੈਣੀ ਆ, ਪਿੰਡ ਹਿੰਮਤਪੁਰਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਮੋਗਾ। ਠੀਕ ਹੈ ਜੀ। ਬਾਕੀ ਬਾਈ ਜੀ ਨੇ ਡਿਟੇਲ ਦੱਸ ਦਿੱਤੀ, ਬਾਈ ਦਾ ਨੰਬਰ ਆਪਾਂ ਸਕਰੀਨ ਤੇ ਲਾ ਦਾਂਗੇ ਭਰਾ। ਠੀਕ ਹੈ ਜੀ, ਮਿਲਦੇ ਹਾਂ ਕਿਸੇ ਨਵੀਂ ਵੀਡੀਓ 'ਚ। Okay, bye.